ਚਰਚ ਦੇ ਵਿਵਾਦ ਨੂੰ ਲੈ ਕੇ ਪਾਦਰੀ ਸਰਵਣ ਮਸੀਹ ਨੇ ਪੁਲਿਸ ਤੋਂ ਲਾਈ ਮਦੱਦ ਦੀ ਗੁਹਾਰ। ਵਿਰੋਧੀ ਧਿਰ ਵੱਲੋਂ ਕਮਿਊਨਿਟੀ ਹਾਲ ਨੂੰ ਬਣਾਇਆ ਗਿਆ ਬੰਦਗੀ ਹਾਲ। ਸਰਵਣ ਮਸੀਹ ਪਾਦਰੀ ਨੇ ਚੌਕ ਰੋਡ ਨੇੜੇ ਕੰਟੋਨਮੈਂਟ ਬੋਰਡ ਸਥਿਤ ਚਰਚ ਨੂੰ ਲੈ ਕੇ ਦੇ ਡਿਸਟ੍ਰਿਕਟ ਪ੍ਰੈਸ ਕਲੱਬ ਫਿਰੋਜ਼ਪੁਰ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਸਰਵਣ ਮਸੀਹ ਨੇ ਕਿਹਾ ਕਿ ਇਹ ਚਰਚ ਪਿਛਲੇ 3 ਸਾਲਾਂ ਤੋਂ ਵਿਵਾਦਾਂ 'ਚ ਚੱਲ ਰਹੀ ਹੈ। ਇਸ ਸੰਬੰਧ 'ਚ ਅਦਾਲਤ ਵੱਲੋਂ ਜੋ ਕੋਰਟ ਕੇਸ ਵਿਚਾਰ ਅਧੀਨ ਸੀ, ਉਹ ਵੀ ਸਾਡੇ ਹੱਕ 'ਚ ਹੈ, ਜਿਸ ਦੇ ਸੰਬੰਧ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਸੀ। ਪਰ ਪੁਲਿਸ ਦੀ ਪਤਾ ਨਹੀਂ ਕੀ ਮਜਬੂਰੀ ਹੈ ਜੋ ਕਿ ਉਲਟਾ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੀ।
ਪੁਲਿਸ ਦੇ ਇਹਨਾਂ ਦੇ ਨਵੀਨ ਇਹਨਾਂ ਦੇ ਕਲਰਕ ਨੇ ਇੱਕ ਵਾਰ ਉਹ ਕਲਰਕ ਨੇ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਕੀਤਾ ਜੀ।
ਅਸੀਂ ਕਈ ਵਾਰ ਐਸਪੀਡੀ ਰਣਧੀਰ ਕੁਮਾਰ ਨੂੰ ਇਸ ਮਸਲੇ ਸੰਬੰਧੀ ਜਾਣੂ ਕਰਵਾ ਚੁੱਕੇ ਹਾਂ, ਪਰ ਸਾਡੀ ਉਹਨਾਂ ਵੀ ਇੱਕ ਨਹੀਂ ਸੁਣੀ।
ਤੇ ਉਸ ਤੋਂ ਬਾਅਦ ਜੇਕਰ ਆਪਾਂ ਦੇਖੀਏ ਤੇ ਆ ਜਿਹੜਾ ਕ੍ਰਿਸਚੀਅਨ ਫਰੰਟ ਵਾ ਤੇ ਸੰਜੇ ਫਿਲਪ ਦਾ ਇਹ ਕੇਸ ਜਿਹੜਾ ਵਾ, ਇਹ ਸੀਓ ਕੰਟੋਨਮੈਂਟ ਨੇ ਡੀਓ ਨੂੰ ਭੇਜ ਦਿੱਤਾ ਆਲਰੇਡੀ।
ਜਾਣਕਾਰੀ ਦਿੰਦਿਆਂ ਸਰਵਣ ਮਸੀਹ ਨੇ ਦੱਸਿਆ, ਜਦੋਂ ਇਸ ਮਾਮਲੇ ਬਾਰੇ ਐਸਪੀਡੀ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਤਰ੍ਹਾਂ ਦਾ ਕੋਈ ਵੀ ਮਾਮਲਾ ਉਹਨਾਂ ਦੇ ਧਿਆਨ ਵਿੱਚ ਨਹੀਂ ਹੈ, ਉਹ ਇਸ ਮਸਲੇ ਬਾਰੇ ਜ਼ਰੂਰ ਪਤਾ ਕਰਨਗੇ। ਫਿਰੋਜ਼ਪੁਰ ਤੋਂ ਸਾਡੇ ਸਹਿਯੋਗੀ ਅਸ਼ੋਕ ਭਾਰਦਵਾਜ ਦੀ ਰਿਪੋਰਟ।
ਮੇਰਾ ਨਾਮ ਪਾਦਰੀ ਸਰਵਣ ਮਸੀਹ ਹੈ। ਮੈਂ ਡਾਇਸਿਸ ਆਫ ਚੰਡੀਗੜ੍ਹ ਦੇ ਦੁਆਰਾ ਸੇਵਾ ਕਰ ਰਿਹਾ ਤੇ ਮੈਨੂੰ ਚਰਚ ਆਫ ਨਾਰਥ ਇੰਡੀਆ ਦੇ ਦੁਆਰਾ ਇੰਡੀਅਨ ਚਰਚ ਟਰਸਟੀ ਕੋਲੋਂ ਪਾਵਰ ਅਟਾਰਨੀ ਦਿੱਤੀ ਗਈ ਹੈ।
ਅੱਜ ਕਿਸ ਦੇ ਸਬੰਧ ਵਿੱਚ ਹੈ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰਵਾਈ?
ਸਾਡਾ ਇੱਕ ਅਹਿਮ ਮੁੱਦਾ ਵਾ ਚਰਚ ਤੇ ਕਮਿਊਨਿਟੀ ਹਾਲ। ਅੱਜ ਤੱਕ ਸਾਨੂੰ ਪੁਲਿਸ ਬਹੁਤ ਤੰਗ ਤੇ ਪਰੇਸ਼ਾਨ ਕਰਦੀ ਆ ਰਹੀ ਹੈ, ਕਿਉਂਕਿ ਇਹ ਕਮਿਊਨਿਟੀ ਹਾਲ ਜਿਹੜਾ ਵਾ, ਇਹ ਪੰਜਾਬ ਗੌਰਮੈਂਟ ਨੇ 10 ਲੱਖ ਰੁਪਏ ਦੇ ਕੇ 2001 ਦੇ ਵਿੱਚ ਬਣਾਇਆ ਸੀ ਤੇ ਉਹ ਬਹੁਤ ਵਧੀਆ ਚੱਲ ਰਿਹਾ ਸੀ। ਕ੍ਰਿਸਚੀਅਨ ਫਰੰਟ ਤੇ ਚਰਚ ਆਫ ਨਾਰਥ ਇੰਡੀਆ ਦੇ ਤਾਲਮੇਲ ਦੇ ਨਾਲ ਜਿਹੜਾ ਕਮਿਊਨਿਟੀ ਹਾਲ ਆ, ਬਹੁਤ ਵਧੀਆ ਚੱਲ ਰਿਹਾ ਸੀ, ਕੋਈ ਪਰੇਸ਼ਾਨੀ ਨਹੀਂ ਸੀ। ਪਰ ਅਚਾਨਕ ਮੋਰਗਨ ਮੱਤੀ, ਸੰਜੇ ਫਿਲਿਪ ਪਾਰਟੀ ਨੇ ਇੱਕ ਯੋਜਨਾ ਬਣਾ ਕੇ ਤੇ ਇੱਕ ਫੇਕ ਸੰਸਥਾ ਦਾ ਨਾਂ ਜ਼ਿਕਰ ਕੀਤਾ, ਉਹਦੇ ਵਿੱਚ ਉਹਨਾਂ ਨੇ ਆਪਣੇ ਸਾਰੇ ਕੇਸ ਜਿਹੜੇ ਉਹ ਵਾਪਸ ਲੈ ਲਏ। ਉਸ ਤੋਂ ਬਾਅਦ ਫਿਰ ਇੱਕ ਇਹਨਾਂ ਨੇ ਹੋਰ ਪਲੈਨਿੰਗ ਖੇਡਿਆ ਤੇ ਉਹ ਵੀ ਇਹਨਾਂ ਦਾ ਜੱਜ ਸਾਹਿਬ ਜੀ ਨੇ ਡਿਸਮਿਸ ਕਰਤਾ ਵਿਦ ਕੋਸਟ। ਲੇਕਿਨ ਕਮਿਊਨਿਟੀ ਹਾਲ ਜਿਹੜਾ ਉਹ ਚਰਚ ਨਹੀਂ ਆ। ਇਹਨਾਂ ਨੇ ਇੱਕ ਤੀਸਰੀ ਫੇਕ ਮਸੀਹ ਭਵਨ ਵੈਲਫੇਅਰ ਐਸੋਸੀਏਸ਼ਨ ਬਣਾਈ ਤੇ ਇਹਨਾਂ ਨੇ ਰਾਤ ਧੱਕੇ ਦੇ ਨਾਲ, ਮਤਲਬ ਚੋਰੀ ਛਿਪੇ ਉੱਥੇ ਮੀਟਰ ਇੰਸਟਾਲ ਕਰਤਾ ਤੇ 23/12/2023 ਨੂੰ ਇਹਨਾਂ ਨੇ ਇੱਕ ਨਵੀਂ ਘਟਨਾ ਨੂੰ ਅੰਜਾਮ ਦਿੱਤਾ ਕਿ ਇਹਨਾਂ ਨੇ ਚਰਚ ਉੱਤੇ ਇੱਕ ਬੋਰਡ ਲਾਤਾ, Saint Andrew church. Community hall ਜਿਹੜਾ ਵਾ ਤੇ ਚਰਚ ਆ, ਇਹ ਦੋ ਅਲੱਗ-ਅਲੱਗ ਬਿਲਡਿੰਗਾਂ ਵਾ। ਜਿਹੜੀ ਚਰਚ ਵਾ, ਉਹ ਬੰਦਗੀ ਇਬਾਦਤ ਕਰਨ ਵਾਸਤੇ ਜਿਹੜੀ ਉਹ ਬਣਾਈ ਗਈ ਹੈ, ਜਿਹੜੀ ਕਾਫੀ 1856 ਤੋਂ ਚੱਲਦੀ ਆ ਰਹੀ ਹੈ। ਤੇ ਇਸ ਸਮੇਂ ਜਿਹੜੇ ਪਾਦਰੀ ਸਾਹਿਬ ਆ, ਪਾਦਰੀ ਸੋਨੀਆ ਹੈਗੇ ਆ, ਜਿਹੜੇ ਉਹ ਸੇਵਾ ਕਰ ਰਹੇ ਆ, ਤੇ ਉਹਨਾਂ ਦੇ ਜਿਹੜੇ ਇੰਚਾਰਜ ਆ ਨਾਲ ਤਨਵੀਰ ਹੱਕ ਜੀ ਹੈਗੇ ਆ। ਲੇਕਿਨ ਕਮਿਊਨਿਟੀ ਹਾਲ ਜਿਹੜਾ ਵਾ, ਉਹ ਅਸੀਂ ਬੇਟੀਆਂ ਦੀਆਂ ਸ਼ਾਦੀਆਂ ਦੇ ਵਾਸਤੇ, ਕੁਝ ਅਹਿਮ ਪ੍ਰੋਗਰਾਮ ਕਰਨ ਵਾਸਤੇ ਜਿਹੜਾ ਵਾ ਬਣਾਇਆ। ਪਰ ਜਦੋਂ ਅਸੀਂ ਬੋਰਡ ਦੇਖਿਆ ਤੇ ਅਸੀਂ ਪੁਲਿਸ ਨੂੰ ਵੀ ਕੰਪਲੇਂਟ ਪਾਈ ਈਮੇਲ ਦੇ ਦੁਆਰਾ, ਲੇਕਿਨ ਉਹਦਾ ਕੋਈ ਵੀ ਐਸਐਸਪੀ ਵੱਲੋਂ ਜਾਂ ਐਸਐਚਓ ਨਵੀਨ ਵੱਲੋਂ ਕੋਈ ਆਨਸਰ ਸਾਨੂੰ ਨਹੀਂ ਮਿਲਿਆ ਗਿਆ। ਸਗੋਂ ਸਾਨੂੰ ਹੋਰ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ। ਦੱਸਣਯੋਗ ਗੱਲ ਹੈ ਕਿ ਜਦੋਂ ਇਹਨਾਂ ਨੇ ਮੀਟਰ ਲਗਾਇਆ, ਅਸੀਂ ਇੱਕ ਆਰਟੀਆਈ ਪਾ ਕੇ ਤੇ ਪਤਾ ਕੀਤਾ ਕਿ ਸੱਚਮੁੱਚ ਮੀਟਰ ਅੰਦਰ ਲੱਗਿਆ ਕਿ ਨਹੀਂ ਲੱਗਿਆ। ਉਹ ਮੀਟਰ ਅੰਦਰ ਲੱਗਿਆ ਹੋਇਆ ਵਾ, ਆਰਟੀਆਈ ਸਾਡੇ ਕੋਲ ਮੌਜੂਦ ਹੈਗੀ ਆ ਜੀ। ਉਸ ਤੋਂ ਬਾਅਦ ਮੈਂ 2022 ਦੇ ਵਿੱਚ ਮੁੱਖ ਮੰਤਰੀ ਪੰਜਾਬ, ਡੀਜੀਪੀ ਜੀ ਸਾਹਿਬ ਨੂੰ ਇੱਕ ਦਰਖਾਸਤ ਪਾਈ ਤੇ ਉਹ ਦਰਖਾਸਤ ਜਿਹੜੀ ਉਹ ਸਾਡੇ ਐਸਐਸਪੀ ਸਾਹਿਬ ਫਿਰੋਜ਼ਪੁਰ ਕੋਲ ਪਹੁੰਚ ਗਈ। ਲੇਕਿਨ ਅੱਜ ਤੱਕ 2022 ਤੋਂ ਲੈ ਕੇ ਪੁਲਿਸ ਨੇ ਉਸ ਕੰਪਲੇਂਟ ਉੱਤੇ ਕੋਈ ਵੀ ਮਤਲਬ ਕੰਮ ਨਹੀਂ ਕੀਤਾ। ਸਗੋਂ ਅਸੀਂ ਜਿੰਨੀ ਵਾਰੀ ਗਏ ਆ, ਸਾਡਾ ਰਜਿਸਟਰ ਚੈੱਕ ਕੀਤਾ ਜਾਵੇ ਕਿ ਪੁਲਿਸ ਡਿਪਾਰਟਮੈਂਟ ਦੇ ਵਿੱਚ ਕਿੰਨੀਆਂ ਸਾਡੀਆਂ ਹਾਜ਼ਰੀਆਂ ਲੱਗੀਆਂ ਪਈਆਂ ਵਾਂ। ਲੇਕਿਨ ਇਸ ਸਮੇਂ ਐਸਪੀ ਡੀ ਰਣਧੀਰ ਸਿੰਘ ਕੋਲੋਂ ਇਹ ਐਪਲੀਕੇਸ਼ਨ ਪੈਂਡਿੰਗ ਪਈ ਆ ਤੇ ਅਸੀਂ ਬਹੁਤ ਵਾਰੀ ਗਏ ਆ, ਲੇਕਿਨ ਕੋਈ ਤੇ ਕਾਰਵਾਈ ਨਹੀਂ ਕਰਦੇ। ਤੇ ਤੀਸਰੀ ਸੰਸਥਾ ਦਾ ਇਨਲੀਗਲ ਕਬਜ਼ਾ ਕਰਾਉਣ ਦੇ ਵਾਸਤੇ ਜਿਹੜੀ ਪੁਲਿਸ ਸਾਨੂੰ ਟੌਰਚਰ ਕਰ ਰਹੀ ਹੈ, ਪਾਦਰੀ ਸੋਨੀਆ ਨੂੰ ਟੌਰਚਰ ਕਰ ਰਹੀ ਹੈ, ਸੰਗਤ ਨੂੰ ਟੌਰਚਰ ਕਰ ਰਹੀ ਹੈ। ਤੇ ਇਸ ਕਰਕੇ ਅਸੀਂ ਇਹ ਜਿਹੜੀ ਕਾਨਫਰੰਸ ਨੂੰ ਜ਼ਰੂਰੀ ਸਮਝਿਆ ਕਿ ਸਾਡੀ ਜਿਹੜੀ ਆਵਾਜ਼ ਆ ਉਹ ਪੁਲਿਸ ਤੱਕ ਪਹੁੰਚੇ ਤੇ ਇਹ ਜਿਹੜੀ ਤੀਸਰੀ ਫਰਜ਼ੀ ਸੰਸਥਾ ਵਾ, ਇਹਨਾਂ ਤੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਜੀ।
ਜੇਕਰ ਗੱਲ ਕੀਤੀ ਜਾਈਏ, ਜਿਵੇਂ ਤੁਸੀਂ ਕਹਿੰਦੇ ਹੋ ਕਿ ਪੁਲਿਸ ਕਿੱਦਾਂ ਦੀ ਇਹਦੇ 'ਚ ਭੂਮਿਕਾ ਨਿਭਾ ਰਹੀ ਹੈ, ਕਿ ਪੁਲਿਸ ਦਾ ਵੀ ਜਿਹੜਾ ਰੋਲ ਹੈ ਇੱਕ ਸ਼ੱਕੀ ਜਾਪਦਾ ਤੁਹਾਨੂੰ?
ਨਹੀਂ, ਸ਼ੁਰੂਆਤ ਦੇ ਵਿੱਚ ਤੇ ਪੁਲਿਸ ਨੇ ਰਿਸ਼ਵਤ ਲਈ ਹੈ ਜੀ। ਦੂਸਰੇ ਨੰਬਰ ਤੇ ਸਾਡੇ ਆਦਰਨੀ ਐਮਐਲਏ ਪਿੰਕੀ ਸਾਹਿਬ ਨੇ ਬਹੁਤ ਪ੍ਰੈਸ਼ਰ ਪਾਇਆ ਔਰ ਉਹਨਾਂ ਨੇ ਖੁਦ ਇਸ ਵਿੱਚ ਇਨਵੋਲਵਮੈਂਟ ਕੀਤੀ ਸੀ। ਲੇਕਿਨ ਇਸ ਸਰਕਾਰ ਬਦਲਣ ਤੋਂ ਬਾਅਦ ਇਸ ਸਮੇਂ ਸਰਕਾਰ ਦਾ ਤਾਂ ਕੋਈ ਹੱਥ ਨਹੀਂ ਹੈ, ਲੇਕਿਨ ਪੁਲਿਸ ਕੰਟੀਨਿਊ ਮਤਲਬ ਜਾਂ ਰਿਸ਼ਵਤ ਲੈ ਰਹੀ ਆ ਜਾਂ ਉਹਨਾਂ ਦੇ ਨਾਲ ਮਿਲੀ ਹੋਈ ਹੈ ਜਾਂ ਫਿਰ ਕਬਜ਼ਾ ਕਰਨਾ ਚਾਹੁੰਦੀ ਹੈ। ਹੋ ਸਕਦਾ।
ਪਿੰਕੀ ਨੇ ਤੁਹਾਨੂੰ ਪੋਜ਼ਿਟਿਵ ਕੀਤੀ ਕਿ ਨੈਗੇਟਿਵ ਕੀਤੀ?
ਪਿੰਕੀ।
ਕਿਸ ਚੀਜ਼?
ਜੋ ਤੁਸੀਂ ਵਿਧਾਇਕ ਦਾ ਨਾਮ ਜ਼ਿਕਰ ਕਰ ਰਹੇ ਹੋ ਉਹ ਤੁਹਾਡੇ ਪੋਜ਼ਿਟਿਵ ਸੀਗੇ ਜਾਂ ਐਂਟੀ ਸੀ?
ਜੀ। ਉਹ ਨੈਗੇਟਿਵ ਹੀ ਹੈ ਜੀ, ਸਾਡੇ ਤੋਂ ਅਗੇਂਸਟ ਹੀ ਸਾਰਾ ਕੁਝ ਪਹਿਲੇ।
ਮਤਲਬ ਤੁਸੀਂ ਇਸ ਨੂੰ ਪੋਲੀਟੀਕਲ ਵੀ ਮੁੱਦਾ ਕਹਿ ਸਕਦੇ ਆ?
ਬਿਲਕੁਲ ਜੀ, 100% ਹੈ ਜੀ।
ਤੇ ਸਾਡੇ ਮਾਧਿਅਮ ਰਾਹੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜਿਹੜਾ ਕਮਿਊਨਿਟੀ ਹਾਲ ਵਾ, ਉਹਨੂੰ ਕਮਿਊਨਿਟੀ ਹਾਲ ਸਮਝਿਆ ਜਾਵੇ, ਜਿਹੜਾ ਸਾਡਾ ਚਰਚ ਆ ਉਦੋਂ ਕੋਈ ਬੰਦ ਨਾ ਕਰਵਾਇਆ ਜਾਏ। ਠੀਕ ਹੈ ਜੀ। ਫਿਰ ਹੋਰ ਇੱਕ ਤੁਹਾਨੂੰ ਘਟਨਾ ਦੱਸਣੀ ਚਾਹੁੰਦਾ, ਬਹੁਤ ਜ਼ਰੂਰੀ ਆ ਕਿ ਪੁਲਿਸ ਨੇ ਕਿਹਾ ਕਿ ਇੱਥੇ 145 ਦਾ ਮੁੱਦਾ ਬਣਿਆ ਪਿਆ ਵਾ, ਵੀ 145 ਲੱਗੀ ਹੋਈ ਹੈ। ਉਹਨਾਂ ਨੇ ਬਹੁਤ ਪਰੇਸ਼ਾਨ ਕੀਤਾ। ਇਹ ਪਾਦਰੀ ਸਾਹਿਬ ਸੋਨੀਆ, ਇਹਨਾਂ ਨੂੰ 8 ਘੰਟੇ ਪੁਲਿਸ ਨੇ ਗ੍ਰਿਫਤਾਰ ਕੀਤਾ ਕੈਂਟ ਦੇ ਅੰਦਰ।
ਕਿਹੜੇ ਟਾਈਮ 'ਚ?
ਹਾਂਜੀ।
ਕਦੋਂ ਕੀਤਾ ਸੀ?
2021 ਵਿੱਚ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਅਸੀਂ ਇੱਕ ਆਰਟੀਆਈ ਦੇ ਦੁਆਰਾ ਪੁੱਛਿਆ ਐਸਡੀਐਮ ਸਾਹਿਬ ਜੀ ਨੂੰ ਕਿ ਤੁਸੀਂ ਕੋਈ ਕੇਸ ਪਾਸ ਕੀਤਾ ਇੱਦਾਂ ਦਾ? ਉਹਨਾਂ ਨੇ ਸਾਫ਼ ਜਾਂ ਲਿਖ ਕੇ ਮੈਨੂੰ ਦਿੱਤਾ ਆਰਟੀਆਈ ਦੇ ਦੁਆਰਾ ਤੇ ਵੀ ਇੱਥੇ ਕੋਈ ਵੀ ਜਿਹੜੀ ਆ ਆਹ ਵਾ ਜੀ, ਇਹ ਐਸਡੀਐਮ ਆਫਿਸ ਦੇ ਵੱਲੋਂ ਆ। ਉਹਨਾਂ ਕਿਹਾ ਜੀ ਕੋਈ ਇੱਥੇ ਆਰਡਰ ਪਾਸ ਨਹੀਂ ਕੀਤਾ ਗਿਆ। ਫਿਰ ਪੁਲਿਸ ਨੇ ਇੱਕ ਹੋਰ ਨਵੀਂ ਯੋਜਨਾ ਬਣਾ ਲਈ। ਉਹ ਕਹਿੰਦੇ ਜੀ ਇਹ ਜਿਹੜਾ ਇੱਥੇ ਕੀ 145 ਆ, ਉਹ ਜਿਹੜੀ 145 ਦੀ ਧਾਰਾ ਵਾ, ਉਹ ਲਗਵਾਈ ਆ, ਕੋਰਟ ਦੇ ਦੁਆਰਾ ਲੱਗੀ ਆ ਜੀ।
ਡੇਟ ਜ਼ਰੂਰ ਮੈਂਸ਼ਨ ਕਰੋ ਵਿੱਚ ਭਾਜੀ, ਡੇਟ ਮੈਂਸ਼ਨ ਜ਼ਰੂਰ ਕਰੋ।
ਇੱਕ ਮਿੰਟ ਜੀ, ਡੇਟ ਮੈਂ ਤੁਹਾਨੂੰ ਦੱਸ ਦਿੰਦਾ। ਇਹਨਾਂ ਨੇ ਡੀਸੀ ਸਾਹਿਬ ਨੇ ਇੱਕ ਲੈਟਰ ਪਾਇਆ ਕਿ ਡੀਸੀ ਸਾਹਿਬ ਜੀ, ਇੱਥੇ ਇਹ ਜੱਜ ਜਿਹੜੇ ਹੈਗੇ ਆ ਰਵਿੰਦਰ ਰਾਣਾ, ਉਹਨਾਂ ਦੇ ਦੁਆਰਾ ਇੱਥੇ ਜਿਹੜੀ ਆ ਅਸੀਂ 145 ਦੇ ਤਹਿਤ ਦਰਵਾਜ਼ੇ ਬੰਦ ਕੀਤੇ ਆ, ਠੀਕ ਹੈ। ਲੇਕਿਨ ਅਸੀਂ ਫਿਰ ਪੁੱਛ ਪੜਤਾਲ ਕੀਤੀ ਤੇ ਜੱਜ ਸਾਹਿਬ ਜੀ ਨੇ ਆਰਡਰ ਪਾਸ ਕੀਤਾ 20/1/2023 ਨੂੰ, 20/1/2023 ਨੂੰ। ਉਹਨਾਂ ਨੇ ਸਾਫ਼ ਇਹ ਦੇਖੋ ਲਿਖਿਆ ਹੋਇਆ ਇੱਥੇ, "No direction with respect to locking of the church was ordered by this court." Court ਨੇ ਸਾਫ਼ ਹੀ ਕਿਹਾ ਤਾ ਕਿ ਅਸੀਂ ਪੁਲਿਸ ਨੂੰ ਕੋਈ ਡਾਇਰੈਕਸ਼ਨ ਨਹੀਂ ਦਿੱਤੀ ਕਿ ਚਰਚ ਨੂੰ ਬੰਦ ਕੀਤਾ ਜਾਵੇ।
ਹੁਣ ਜੇਕਰ ਗੱਲ ਕੀਤੀ ਜਾਈਏ, ਜਿਹੜੇ ਤੁਸੀਂ ਕਹਿੰਦੇ ਹੋ ਕਿ ਜਿਹੜੇ ਪਾਰਟੀ ਨੇ ਕਬਜ਼ਾ ਕੀਤਾ ਹੈ, ਉਹਨਾਂ ਨੇ ਇੱਕ ਰਜਿਸਟ੍ਰੇਸ਼ਨ ਕਰਵਾਈ, ਉਹ ਕਿਸ ਨਾਮ ਦੀ ਹੈ ਤੇ ਔਰ ਜਿਹੜਾ ਤੁਹਾਡਾ ਬੋਰਡ ਹੈ ਉਹ ਕਿਸ ਨਾਮ ਦਾ ਲੱਗਾ?
ਦੇਖੋ ਜੀ, ਜਿਹੜੀ ਸੁਸਾਇਟੀ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਕ੍ਰਿਸਚਨ ਵੈਲਫੇਅਰ ਨਵੀਂ ਬਣਾਈ ਇਹਨਾਂ ਨੇ, ਮਸੀਹ ਭਵਨ ਵੈਲਫੇਅਰ ਸੁਸਾਇਟੀ ਬਣਾਈ ਆ, ਜਿਹਦਾ ਸਾਡੇ ਚਰਚ ਨਾਲ ਕੋਈ ਲੈਣ ਦੇਣ ਨਹੀਂ ਹੈ, ਠੀਕ ਹੈ ਜੀ। ਇਹ 2022 ਦੇ ਵਿੱਚ ਇਹਨਾਂ ਨੇ ਬਣਾਈ, ਆਪਣੇ ਆਪ ਬਣਾਈ ਆ, ਠੀਕ ਹੈ। ਤੇ ਇਹ ਨਜਾਇਜ਼ ਕਬਜ਼ੇ ਦੇ ਥਰੂ ਕਰਨਾ ਚਾਹੁੰਦੇ ਆ, ਲੇਕਿਨ ਚਰਚ ਤੇ ਕਿਸੇ ਦਾ ਕਬਜ਼ਾ ਨਹੀਂ ਆ। ਚਰਚ ਤੇ ਸਾਡਾ ਕਬਜ਼ਾ ਵਾ, ਸਾਡੇ ਕੋਲ ਚਾਬੀਆਂ, ਸਾਰਾ ਕੁਝ ਹੀ ਆ। ਲੇਕਿਨ ਪੁਲਿਸ ਕੀ ਚਾਹੁੰਦੀ ਵੀ ਸਾਨੂੰ ਚਰਚ ਨਹੀਂ ਖੋਲ੍ਹਣ ਦਿੰਦੀ।
ਮਤਲਬ ਪੁਲਿਸ ਤੁਹਾਨੂੰ ਹਰਾਸਮੈਂਟ ਕਰ ਰਹੀ ਹੈ।
ਬਿਲਕੁਲ ਜੀ, ਪੁਲਿਸ ਤੀਸਰੀ ਪਾਰਟੀ ਦਾ ਕਬਜ਼ਾ ਕਰਾਉਣ ਵਾਸਤੇ ਚਰਚ ਦਾ ਮੁੱਦਾ ਬਣਾ ਰਹੀ ਹੈ। ਚਰਚ ਦਾ ਮੁੱਦਾ ਨਹੀਂ ਹੈਗਾ। ਮੁੱਦਾ ਤੇ ਇਹ ਹੈ ਵੀ ਉਹਨਾਂ ਨੇ ਨਜਾਇਜ਼ ਮੀਟਰ ਲਾਇਆ, ਉਹ ਪਰਚਾ ਹੋਣਾ ਚਾਹੀਦਾ ਵਾ, ਠੀਕ ਹੈ ਜੀ। ਉਹਦੀ ਕੰਪਲੇਂਟ ਜਿਹੜੀ ਪਈ ਹੈ, ਤੁਹਾਨੂੰ ਦੱਸਿਆ ਉਹਨੇ ਜੀ, ਕੰਪਲੇਂਟ ਜਿਹੜੀ ਆ ਉਹ ਪਈ ਹੋਈ ਹੈ ਸਾਫ਼ ਤੌਰ ਤੇ, ਜਿਹਦਾ ਨੰਬਰ ਹੈਗਾ ਵਾ 44।
ਸਰ, ਜੈ ਹਿੰਦ ਜੀ।
ਹੈਲੋ, ਜੈ ਹਿੰਦ।
ਸਰ, ਇੱਕ ਨਾ ਤੁਹਾਡੇ ਇੱਥੇ ਫਿਰੋਜ਼ਪੁਰ ਇੱਕ ਚਰਚ ਦਾ ਕੋਈ ਮੈਟਰ ਹੈ ਤੁਹਾਡੇ ਨੌਲੇਜ ਦੇ ਵਿੱਚ?
ਮੇਰੇ ਧਿਆਨ 'ਚ ਨਹੀਂ ਹੈ, ਮੇਰੇ ਧਿਆਨ 'ਚ ਨਹੀਂ। ਮੈਂ ਪੂਰਾ ਮਸਲਾ ਦੱਸੋ, ਫਿਰ ਮੈਂ ਦੱਸਾਂਗਾ।
ਜੀ।
ਮੇਰੇ ਧਿਆਨ 'ਚ ਨਹੀਂ ਹੈ, ਕੀ ਮਸਲਾ ਕੀ ਹੈ?
ਸਰ, ਉੱਥੇ ਕੋਈ ਅੱਜ ਪ੍ਰੈਸ ਕਾਨਫਰੰਸ ਹੋਈ ਸੀ, ਸਰਵਣ ਮਸੀਹ ਵੱਲੋਂ ਕੀਤੀ ਗਈ ਸੀਗੀ। ਉਹ ਕਹਿੰਦੇ ਵੀ ਝੋਕ ਰੋਡ ਤੇ ਸਾਡਾ ਇੱਕ ਚਰਚ ਹੈ ਜਿਹੜਾ ਜਿਹਦਾ ਕਿ ਡਿਸਪਿਊਟ ਚੱਲਦਾ ਸੀ ਕੋਰਟ ਦੇ ਵਿੱਚ।
ਮੇਰੇ ਧਿਆਨ 'ਚ ਨਹੀਂ, ਮੇਰੇ ਧਿਆਨ 'ਚ ਨਹੀਂ ਹੈ। ਮੈਂ ਹੈ ਨਾ, ਮੈਂ ਪਤਾ ਕਰਨਾ ਇਸ ਮੈਂ ਮੁਲਾਜ਼ਮਾਂ ਤੋਂ ਪਤਾ ਕਰਕੇ ਆਪ ਨੂੰ ਦੱਸਦਾ, ਮੇਰੇ ਧਿਆਨ 'ਚ ਨਹੀਂ ਹੈ।
Okay sir, thank you.